ਮੈਂ ਗੁਰਮੇਲ ਸਿੰਘ, ਸਾਬਕਾ ਖੇਡ ਅਫਸਰ ਬਰਨਾਲਾ, ਸਾਰੇ ਯੰਗ ਮੁੰਡਿਆਂ ਨੂੰ ਬਹੁਤ ਤਹਿ ਦਿਲੋਂ ਇੱਕ ਸੁਨੇਹਾ ਭੇਜਦਾ ਵੀ ਅਸੀਂ ਇਹ ਟੂਰਨਾਮੈਂਟ ਉਹਨਾਂ ਨੂੰ ਇੱਕ ਸਪੋ ਅੱਛੇ ਸਪੋਰਟਸਮੈਨ ਬਣਾਉਣ ਵਾਸਤੇ ਹੀ ਕਰਾਉਂਦੇ ਆ। ਬਹੁਤ ਸਾਲਾਂ ਤੋਂ ਸਾਡੀ ਇਹ ਉਹ ਹੈ ਤੇ ਸਾਰਾ ਸਟੇਡੀਅਮ, ਜਦੋਂ ਤੁਸੀਂ ਕਦੇ ਗਰਾਊਂਡ ਅੰਦਰ ਆਓਗੇ ਤਾਂ ਤੁਸੀਂ ਆਪਣੇ ਆਪ ਨੂੰ ਇੱਕ ਸਪੋਰਟਸਮੈਨ ਸਮਝੋਗੇ। ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਆ ਵੀ ਯੰਗ ਪੀੜ੍ਹੀ ਹੈ, ਸਪੋਰਟਸ ਨਾਲ ਜੁੜੋ, ਸਪੋਰਟਸ ਬਣੋ, ਸਪੋਰਟਸ ਦੇ ਨਾਲ ਇੱਕ ਅੱਛਾ ਨਾਗਰਿਕ ਬਣੋਗੇ। ਕਿਸੇ ਤੁਹਾਨੂੰ ਫੋਰਸ ਦੇ ਵਿੱਚ, ਕਿਸੇ ਵੀ ਤੁਹਾਨੂੰ ਜੌਬ ਦੇ ਵਿੱਚ ਮ- ਤੁਹਾਨੂੰ ਆਪਰਚੁਨਿਟੀ ਮਿਲ ਸਕਦੀ ਹੈ ਵੀ ਤੁਸੀਂ ਜ਼ਰੂਰ ਸਾਡੇ ਟੂਰਨਾਮੈਂਟ 'ਚ ਆ ਕੇ ਸ਼ਿਰਕਤ ਕਰੋ। ਨਸ਼ਿਆਂ ਤੋਂ ਦੂਰ ਰਹੋ। ਨਸ਼ੇ ਦਾ ਨਾਮ ਤੱਕ, ਮੈਂ ਤਾਂ ਕਈ ਵਾਰ ਬੱਚਿਆਂ ਨੂੰ ਕਹਿਣਾ, ਨਵੇਂ ਨਸ਼ੇ ਦਾ ਨਾਮ ਤੱਕ ਨਾ ਲਓ, ਤੁਸੀਂ ਸਿਰਫ ਸਪੋਰਟਸ ਤੇ ਫੋਕਸ ਰੱਖੋ। ਬਚਪਨ ਤੋਂ ਖੇਡਾਂ ਮ- ਇਹ ਪ੍ਰੋ- ਇੱਕ ਇੱਕ ਪੜ੍ਹਾਈ ਤੇ ਇੱਕ ਸਪੋਰਟਸ ਹੀ ਐਸਾ ਹੈ ਜਿਹੜੇ ਬੱਚੇ ਨੂੰ ਅੱਛਾ ਨਾਗਰਿਕ ਤੇ ਉੱਚਾ ਦੇ ਸਕਦਾ। ਟੂਰਨਾਮੈਂਟ ਹੈ ਜਿਹੜਾ ਸੱਤ ਅੱਠ ਨੌਂ ਕੱਲ੍ਹ ਤੋਂ ਸ਼ੁਰੂ ਹੈ। ਅਸੀਂ ਐਨ ਦੁਲਹਨ ਵਾਂਗ ਸਾਰਾ ਗਰਾਊਂਡ ਸਜਾਇਆ ਹੋਇਆ, ਸਟੇਡੀਅਮ ਸਜਾਇਆ ਹੋਇਆ। ਆ ਕੇ ਰੌਣਕ ਨੂੰ ਵਧਾਓ, ਸਪੋਰਟਸਮੈਨ ਗੇਮਾਂ ਦੇਖੋ, ਮੈਚ ਦੇਖੋ, ਦੇਖ ਕੇ ਆਪਣਾ ਆਪਣਾ ਵੀ ਤੁਸੀਂ ਇੱਕ ਅੱਛੇ ਪਲੇਅਰ ਬਣੋ। ਧੰਨਵਾਦ।